Canada ਦੇ ਵਿੱਚ ਇਸ ਸਮੇਂ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿੱਥੇ ਫੈਡਰਲ ਲਿਬਰਲਸ ਦੇ ਵੱਲੋਂ ਇਸ ਵਿੱਚ ਸਖਤੀ ਸੰਬੰਧੀ ਕਦਮ ਚੁੱਕੇ ਜਾ ਰਹੇ ਨੇ, ਉੱਥੇ ਹੀ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ। ਉਹਨਾਂ ਆਖਿਆ ਕਿ ਲਿਬਰਲਸ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਸਿਸਟਮ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ ਹੈ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਕੈਨੇਡਾ ਦੀ ਆਬਾਦੀ ਵਧਣ ਦੀ ਰਫ਼ਤਾਰ ਨੂੰ ਉਹ ਘੱਟ ਕਰਨਗੇ। ਜਿਨ੍ਹਾਂ ਇੱਕ ਵਾਰ ਫਿਰ ਤੋਂ ਆਖਿਆ ਕਿ ਇਮੀਗ੍ਰੇਸ਼ਨ ਦੇ ਨੰਬਰ ਹੈਲਥ ਕੇਅਰ, ਹਾਊਸਿੰਗ ਦੇ ਨਾਲ ਜੁੜੇ ਹੋਏ ਹੋਣੇ ਚਾਹੀਦੇ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਹੈ ਕਿ ਜੇ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਕੈਨੇਡਾ ਦੀ ਪਾਪੂਲੇਸ਼ਨ ਵਿੱਚ ਹੋ ਰਹੇ ਵਾਧੇ ਨੂੰ ਕੰਟਰੋਲ ਕਰਨਗੇ। ਪੋਲੀਅਵ ਨੇ ਕਿਹਾ ਕਿ ਲਿਬਰਲ ਸਰਕਾਰ ਨੇ ਮੁਲਕ ਦਾ ਇਮੀਗ੍ਰੇਸ਼ਨ ਸਿਸਟਮ ਤਬਾਹ ਕਰ ਦਿੱਤਾ ਹੈ ਤੇ ਉਹਨਾਂ ਨੇ ਇਮੀਗ੍ਰੇਸ਼ਨ ਵਿੱਚ ਕਟੌਤੀ ਕਰਨ ਦੀ ਗੱਲ ਆਖੀ ਹੈ। ਪੋਲੀਅਵ ਨੇ ਕਿਹਾ ਕਿ ਟਰੂਡੋ ਦੀ ਸਰਕਾਰ ਤੋਂ ਪਹਿਲਾਂ ਇਮੀਗ੍ਰੇਸ਼ਨ ਕੋਈ ਵਿਵਾਦਪੂਰਨ ਮੁੱਦਾ ਨਹੀਂ ਸੀ, ਪਰ ਇੰਟਰਨੈਸ਼ਨਲ ਸਟੂਡੈਂਟਸ ਅਤੇ ਘੱਟ ਤਨਖਾਹ ਵਾਲੇ ਵਰਕਰਸ ਦੇ ਵਾਧੇ ਦੇ ਕਾਰਨ ਇਸ ਸੰਬੰਧੀ ਸਾਰਾ ਨਜ਼ਰੀਆ ਬਦਲ ਗਿਆ ਅਤੇ ਲੋਕਾਂ ਨੂੰ ਜੋ ਕੈਨੇਡਾ 'ਚ ਲਿਆਉਣਾ ਪਹਿਲਾਂ ਚੰਗਾ ਸਮਝਿਆ ਜਾਂਦਾ ਸੀ, ਉਸ ਬਾਰੇ ਲੋਕਾਂ ਦੀ ਅਪਰੋਚ ਤੇ ਸੋਚ ਬਦਲੀ ਹੈ। ਉਹਨਾਂ ਆਖਿਆ ਕਿ ਕਾਬੂ ਤੋਂ ਬਾਹਰ ਵਾਲੀ ਐਨਡੀਪੀ ਲਿਬਰਲ ਸਰਕਾਰ ਨੇ ਸਾਡੇ ਸਿਸਟਮ ਨੂੰ ਤਬਾਹ ਕਰ ਦਿੱਤਾ ਹੈ ਤੇ ਹੁਣ ਜ਼ਰੂਰਤ ਹੈ ਕਿ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ ਹੋ ਰਿਹਾ ਤੇਜ਼ੀ ਦੇ ਨਾਲ ਵਾਧਾ ਘਟਾਇਆ ਜਾਵੇ। ਜਿਨ੍ਹਾਂ ਕਿਹਾ ਕਿ ਕੈਨੇਡਾ ਦੀ ਆਬਾਦੀ ਦੇ ਵਿੱਚ ਵਾਧਾ ਉਸੇ ਰਫ਼ਤਾਰ ਦੇ ਨਾਲ ਹੋ ਸਕਦਾ ਜਿੰਨੀ ਇੱਥੇ ਹਾਊਸਿੰਗ, ਹੈਲਥ ਕੇਅਰ ਅਤੇ ਵਰਕਰਸ ਦੀ ਜ਼ਰੂਰਤ ਹੈ। ਇਸ ਤੋਂ ਜ਼ਿਆਦਾ ਹੋਇਆ ਵਾਧਾ ਲੋਕਾਂ ਦਾ ਨਜ਼ਰੀਆ ਬਦਲੇਗਾ। ਹਾਲਾਂਕਿ ਪੋਲੀਅਵ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਪਰਮਾਨੈਂਟ ਰੈਜ਼ੀਡੈਂਸੀ ਦੀ ਗਿਣਤੀ ਦੇ ਵਿੱਚ ਕਮੀ ਕਰਨਾ ਚਾਹੁੰਦੇ ਨੇ ਜਾਂ ਨਹੀਂ। ਪੋਲੀਅਵ ਪਹਿਲਾਂ ਕਹਿ ਚੁੱਕੇ ਨੇ ਕਿ ਇਮੀਗ੍ਰੇਸ਼ਨ ਪੱਧਰਾਂ ਨੂੰ ਹਾਊਸਿੰਗ ਇਨਫਰਾਸਟ੍ਰਕਚਰ ਦੇ ਨਾਲ ਜੋੜਿਆ ਜਾਏਗਾ। Canadian Mortgage and Housing Corporation ਨੇ ਜੁਲਾਈ 'ਚ ਲਗਭਗ 2,55,000 ਨਵੇਂ ਯੂਨਿਟਸ ਦਾ ਨਿਰਮਾਣ ਸ਼ੁਰੂ ਹੋਣ ਦੀ ਰਿਪੋਰਟ ਕੀਤੀ ਸੀ। ਫੈਡਰਲ ਸਰਕਾਰ ਇਸ ਸਾਲ ਲਗਭਗ 4,85,000 ਲੋਕਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇਵੇਗੀ। 2025-26 ਦੇ ਲਈ ਇਹ ਗਿਣਤੀ 5 ਲੱਖ ਰੱਖੀ ਗਈ ਹੈ, ਪਰ ਹੁਣ ਚਰਚਾਵਾਂ ਨੇ ਕਿ ਇਸ ਨੂੰ ਵੀ ਕੱਟ ਲਗਾਇਆ ਜਾ ਸਕਦਾ ਹੈ। ਫੈਡਰਲ ਸਰਕਾਰ ਦੁਆਰਾ ਟੈਂਪਰੇਰੀ ਫੋਰਨ ਵਰਕਰਜ਼ ਦੇ ਨਿਯਮਾਂ ਦੇ ਵਿੱਚ ਜੋ ਢਿੱਲ ਦਿੱਤੀ ਗਈ ਸੀ, ਉਸ ਦੇ ਵਿੱਚ ਵੀ ਚੇਂਜਸ ਕੀਤੀਆਂ ਗਈਆਂ ਨੇ। ਸਟੈਟਿਸਟਿਕ ਕੈਨੇਡਾ ਅਨੁਸਾਰ ਦੱਸਿਆ ਗਿਆ ਕਿ 3 ਸਾਲਾਂ ਦੇ ਵਿੱਚ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਹੋਇਆ। 2021 'ਚ ਲਗਭਗ 1.3 ਮਿਲੀਅਨ ਤੋਂ ਦੁੱਗਣੇ ਹੋ ਕੇ ਇਸ ਸਾਲ ਦੇ ਦੂਜੇ ਕੁਆਟਰ ਦੇ ਵਿੱਚ 2.8 ਮਿਲੀਅਨ ਦਰਜ ਕੀਤੇ ਗਏ ਨੇ। ਫੈਡਰਲ ਅੰਕੜੇ ਦਰਸਾਉਂਦੇ ਨੇ ਕਿ ਟੈਂਪਰੇਰੀ ਵਰਕਰਸ ਦੇ ਪ੍ਰੋਗਰਾਮ ਰਾਹੀਂ ਵਰਕਰਸ ਦੀ ਤਾਦਾਦ 2016 ਦੇ ਵਿੱਚ 15,817 ਸੀ, ਜੋ ਕਿ 2023 ਦੇ ਵਿੱਚ 83,656 ਪਰ ਈਅਰ ਹੋ ਗਈ ਹੈ। ਸਰਕਾਰ ਵੱਲੋਂ ਨਵੀਆਂ ਤਬਦੀਲੀਆਂ ਦੇ ਤਹਿਤ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ 65,000 ਤੱਕ ਘਟਾਈ ਜਾਏਗੀ ਤੇ ਇਸ ਨੂੰ ਪੈਂਡੈਮਿਕ ਦੇ ਪਹਿਲੇ ਨੰਬਰ ਤੇ ਲਿਆਂਦਾ ਜਾਏਗਾ। ਪਰ ਦੂਜੇ ਪਾਸੇ ਪੋਲੀਅਵ ਨੇ ਕਿਹਾ ਕਿ ਸਿਰਫ ਐਗਰੀਕਲਚਰ ਅਤੇ ਕੰਸਟਰਕਸ਼ਨ ਸੈਕਟਰ ਨੂੰ ਇਸ ਪ੍ਰੋਗਰਾਮ ਤੇ ਨਿਰਭਰ ਰਹਿਣਾ ਚਾਹੀਦਾ, ਬਾਕੀ ਥਾਵਾਂ ਦੇ ਉੱਪਰ ਉਹ ਕੋਸ਼ਿਸ਼ ਕਰਨਗੇ ਕਿ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ ਵਾਧਾ ਇਨਫਰਾਸਟ੍ਰਕਚਰ ਗਰੋਥ ਦੇ ਹਿਸਾਬ ਦੇ ਨਾਲ ਹੀ ਹੋਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।